ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ? ਜਾਨਵਰ ਕਾਇਮ ਨੇ ਮਿੱਤਰੋ, ਕਬੂਤਰ ਕਬਾਤਰ ਕਾਇਮ ਨੇ? ਤੇ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਬਾਕੀ ਭੁੱਕੀ ਆਇਆ ਹੋਇਆ, ਭੁੱਕੀ ਆਇਆ ਨਹੀਂ ਹੋਇਆ, ਇਕੱਠੇ ਹੀ ਆਏ ਹਾਂ ਅਸੀਂ। ਸਕੂਲ ਚੋਂ ਆਇਆ ਮੈਂ ਤਾਂ, ਵਰਦੀ ਵਰਦੀ ਤਾਰਤੀ ਤੇ ਵੈਨ ਆਊਗੀ ਭੁੱਕੀ ਦੀ 2 ਕੁ ਵਜੇ। ਐਨ ਦੁਕਾਨ ਤੇ ਛੱਡਣ ਚੱਲਾਂਗੇ, ਦੁਕਾਨ ਤੇ ਛੱਡ ਕੇ ਪਿੰਡ ਜਾਊਗੀ ਵੈਨ ਸਕੂਲ ਵਾਲੀ। ਤੇ ਸਾਡੀ 12 ਵਜੇ ਛੁੱਟੀ ਹੋ ਜਾਂਦੀ ਹੈ ਤਾਂ ਕਰਕੇ, ਤੇ ਸਕੂਲ ਦੀ ਲੇਟ ਹੁੰਦੀ ਹੈ 2 ਕੁ 2:30 ਵਜੇ, ਤਾਂ ਕਰਕੇ। ਚਲੋ ਕੋਈ ਨਾ, ਬਾਕੀ ਓਕੇ ਆ। ਤੇ ਉੱਤੇ ਆ ਗਏ ਸੀ ਸਿੱਧਾ ਹੀ। ਤੇ ਖੁੱਡੇ ਖੋਲੇ ਨਹੀਂ ਬਾਬੇ, ਆਪਾਂ ਖੁੱਡੇ ਖੋਲਾਂਗੇ। ਤੇ ਹਲੇ ਸੱਚ ਇੱਧਰ ਬੱਚੇ ਕੱਢ ਲਏ ਸੀ ਕਬੂਤਰਾਂ ਨੇ, ਇੱਕ ਜੋੜੀ ਨੇ, ਸਾਤੇ ਵਾਲੇ ਨੇ ਬੱਚੇ ਕੱਢ ਲਏ ਸੀ। ਸਾਰਿਆਂ ਨੂੰ ਵਧਾਈਆਂ। ਤੇ ਜਿਹੜਾ ਉੱਥੇ ਆਂਡਾ ਪਿਆ ਸੀ ਉਹ ਟੋਕਰੀ 'ਚ, ਖੜ ਜੋ, ਆ ਕੈਮਰੇ ਤੇ ਕੀ ਹੋ ਗਿਆ, ਉਹ ਟੋਕਰੀ ਤੇ, ਠੀਕ ਹੈ ਕਿ ਨਹੀਂ, ਗੁਲਾਬੀ ਟੋਕਰੀ ਜਿਹੜੀ ਦਿਖਦੀ ਪਈ ਹੈ, ਉਹ 'ਚ ਵੀ ਆਹ ਕੀ ਹੁੰਦਾ ਸੀ ਉਹ ਵਾਈਟ ਵਾਈਟ ਜਿਹਾ, ਤੇ ਉਹ 'ਚ ਵੀ ਆਂਡਾ ਇੱਕ ਸੀ ਜਿਹੜਾ ਉਹ ਖਰਾਬ ਹੋ ਗਿਆ। ਮੈਨੂੰ ਪਤਾ ਹੀ ਸੀ, ਪਹਿਲੇ ਹੀ ਦੱਸਤਾ ਸੀ ਮੈਂ ਖਰਾਬ ਹੈ। ਤੇ ਇੱਧਰ ਬੱਚੇ ਬਾਹਰ ਆਏ ਖੜੇ ਨੇ, ਆਹ ਕਰੋ ਚੈੱਕ। ਲਓ ਜੀ, ਦੋ ਬੱਚੇ ਬਾਹਰ ਆ ਰਹੇ ਨੇ ਤੇ ਉਹ ਵੀ ਵੱਡੇ, ਵਾਹਵਾ ਵੱਡੇ ਹੋ ਗਏ। ਤੇ ਉੱਤੇ ਵਾਲੇ ਜਿਹੜੇ ਉੱਤੇ ਕੱਢੇ ਹੋਏ ਸੀ ਉਹ ਵੀ ਵਾਹਵਾ ਹੋ ਗਏ। ਤੇ ਦੋ ਜੋੜੀਆਂ ਨੇ ਆਂਡੇ ਧਰੇ ਹੋਏ ਆ, ਉਹ ਵੀ ਦਿਖਾਵਾਂਗੇ। ਤੇ ਇੱਕ ਜੋੜੀ ਉਰੇ ਆ, ਇਹਨੂੰ ਸ਼ਿਫਟ ਕਰਦੇ ਆ, ਦੇਖਦੇ ਆ ਅੱਜ ਵੱਡੇ ਖੁੱਡਿਆਂ 'ਚ ਕਰਦੇ ਆ ਸ਼ਿਫਟ। ਲਗਭਗ ਤਾਂ ਲੱਗ ਗਈ ਹੋਊਗੀ ਜੋੜੀ, ਇੱਧਰ ਸੈੱਟ ਨਹੀਂ ਆਈ ਜਾਂਦੀ ਬਾਬਿਓ। ਜੀ ਮੇਰੇ ਵੀਰੋ, ਆ ਗਏ ਆ ਜੀ ਦੁਕਾਨ ਤੇ, ਭੁੱਕੀ ਨੂੰ ਲੈ ਆਏ ਤੇ ਵੈਨ ਆਊਗੀ ਉਰੇ, ਚੜਾ ਦਾਂਗੇ ਭੁੱਕੀ ਨੂੰ। ਬਾਕੀ ਚਾਚਾ ਬੈਠਾ ਆਪਣਾ ਅੰਦਰ, ਆ ਬੈਠਾ ਜੀ ਚਾਚਾ ਅਮਲੀ ਦਾ ਹੁਣ। ਹਾਂਜੀ ਮੇਰੇ ਵੀਰੋ, ਆ ਗਿਆ ਜੀ ਚੋਬਰ ਆਪਾਂ ਨੂੰ ਲੈਣ, ਫੋਨ ਕਰਿਆ ਸੀ, ਮੈਂ ਕਿਹਾ ਦੁਕਾਨ ਤੋਂ ਲੈ ਜਾ ਯਾਰ, ਮੋਟਰਸਾਈਕਲ ਆਪਾਂ ਦੁਕਾਨ ਤੇ ਖੜਾਤਾ ਤੇ ਚੋਬਰ ਆਪਾਂ ਨੂੰ ਇੱਥੇ ਲੈਣ ਆ ਗਿਆ। ਤੇ ਚੱਲਦੇ ਆ ਘਰੇ, ਵਿੱਚ ਚੱਲਦੇ ਆ ਉੱਤੇ, ਖੋਲਦੇ ਆ ਖੁੱਡੇ ਖਾਡੇ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਜੀ ਮੇਰੇ ਵੀਰੋ, ਆ ਗਿਆ ਜੀ ਘਰੇ, ਚਾਬੀ ਚੱਕ ਲਈਏ, ਖੁੱਡੇ ਖੋਲ ਦਈਏ। ਤੇ ਬਾਕੀ ਆ ਚਿੱਟਾ ਚਿੱਟਾ ਹੈ ਕੈਮਰੇ ਮੂਹਰੇ, ਆ ਚਾਨਣ ਜੇ ਕਰਕੇ ਆਂਦਾ ਮੇਰੇ ਹਿਸਾਬ ਨਾਲ, ਪਤਾ ਨਹੀਂ ਮੌਸਮ ਜੇ ਕਰਕੇ ਹਨਾ, ਜਾਂ ਪਤਾ ਨਹੀਂ ਕੀ ਹੋ ਗਿਆ, ਕੈਮਰੇ 'ਚ ਇਫੈਕਟ ਪੈ ਗਿਆ ਚੋਬਰਾ, ਦੇਖੀ ਕਿ ਮੌਸਮ ਕਰਕੇ ਆ ਮੇਰੇ ਹਿਸਾਬ ਨਾਲ। ਆ ਦੇਖੀ ਇੱਧਰ ਦੇਖੀ, ਚਿੱਟਾ ਚਿੱਟਾ ਜਿਹਾ ਆ ਗਿਆ। ਆ ਦੇਖ, ਆ ਦੇਖ ਇੱਕਦਮ। ਤੇ ਹੁਣ ਸਹੀ ਹੋ ਗਿਆ, ਤੂੰ ਆਇਆ ਤੇਰੇ ਆ ਦੇਖਾ, ਤੂੰ ਗਿਆ ਫੇਰ ਹੋ ਗਿਆ ਯਾਰ।
ਉਹੀ ਹੋ ਰਿਹਾ, ਮੌਸਮ ਇਹ ਜਿਹਾ ਹੋ ਰਿਹਾ।
ਇਹ ਹੁਣ ਦੇਖ, ਹੁਣ ਸਹੀ ਹੋ ਜੂਗਾ, ਚੱਕ।
ਉਹ ਤੂੰ ਆਇਆ ਹੋ ਰਿਹਾ ਹੈ।
ਤੂੰ ਬਾਹਲਾ ਬ੍ਰਾਈਟ ਹੈ ਨਾ, ਚਮਕ ਮਾਰਦਾ ਹੈ। ਆ ਦੇਖ, ਆ ਦੇਖ। ਖੋਲੇ ਤਾਲੇ ਤੇ ਮੈਂ ਕਿਹਾ ਨਿਗਾਹ ਮਰਾ ਦਈਏ। ਕਈ ਦਿਨ ਹੋ ਗਏ ਵਲੋਗ ਨਹੀਂ ਪਾਇਆ ਆਪਾਂ, ਤੇ ਉਹ ਵੀ ਦੱਸਾਂਗੇ ਕਿਉਂ ਨਹੀਂ ਪਾਇਆ ਯਾਰ। ਤੇ ਬਾਕੀ ਬੱਚੇ ਦੇਖੋ, ਵਾਹਵਾ ਵੱਡੇ ਹੋ ਗਏ। ਤੇ ਇੱਧਰ ਰੱਤੇ ਜਿਹੇ ਬਣ ਗਏ ਕਬੂਤਰ, ਕਬੂਤਰੀ ਖੜੀ ਆ ਅੱਗੇ ਮੂਹਰੇ। ਚਲੋ ਕੋਈ ਨਾ, ਦਿਖਾ ਦਾਂਗੇ ਜਦੋਂ ਦਾਣੇ ਦੂਣੇ ਧਰਾਂਗੇ। ਬਾਕੀ ਆ ਵੀ ਉਹ ਵੀ ਦਿਖਾਉਂਦੇ ਆ। ਤੇ ਆਹ ਜੋੜੀ ਆਂਡਿਆਂ ਤੇ ਬੈਠੀ ਹੈ ਹਰੇ ਘੰਟ ਵਾਲੀ ਨਾ ਯਾਰ, ਕੈਮਰੇ 'ਚ ਫਰਕ ਤਾਂ ਮੈਨੂੰ ਦਿਖੀ ਜਾਂਦਾ ਹੈ, ਚਿੱਟਾ ਚਿੱਟਾ ਯਾਰ।
ਓਏ, ਉਹ ਨਾ ਨੈਚੁਰਲ ਲੂਚਰਲ ਲਾਈਟ ਨਾਲ ਲਾਤੀ ਹੋਈ ਤੂੰ।
ਆ ਦੇਖੀ ਲੈ, ਲੈ ਦੇਖੀ।
ਉਹ ਹਲਾਤੀ ਬ੍ਰਾਈਟ।
ਆ ਦੇਖ, ਹਨਾ?
ਚਲੋ ਦੇਖਦਾ ਇੱਕ ਵਾਰੀ ਮੈਂ। ਬਾਕੀ ਉਹ ਜੋੜੀ ਆਂਡਿਆਂ ਤੇ ਬੈਠੀ ਆਪਣੀ ਸ਼ਾਖੀ ਉੱਤੇ, ਤੇ ਇੱਧਰ ਦੋ ਜੋੜੀਆਂ ਬੈਠੀਆਂ ਆਂਡਿਆਂ ਤੇ, ਤੇ ਇੱਧਰ ਬੱਚੇ ਕੱਢ ਲਏ ਆਪਣੇ, ਕੱਲ ਹੀ ਕੱਢਿਆ ਮੇਰੇ ਹਿਸਾਬ ਨਾਲ।
ਛਿਪਕਲੀਆਂ ਲਵੈਂ।
ਤੇ ਉਹ ਆਂਡਾ ਖਰਾਬ ਆ, ਉਹ ਆਂਡਾ ਆਪਾਂ ਚੱਕਿਆ ਨਹੀਂ, ਚੱਕਿਆ ਤਾਂ ਨਹੀਂ ਯਾਰ, ਬਸ ਅੱਜ ਚੱਕ ਦਾਂਗੇ, ਅੱਜ ਬੈਠੀ ਨਹੀਂ ਕਬੂਤਰੀ ਤੇ ਚੱਕ ਦਾਂਗੇ। ਮੈਂ ਕਿਹਾ ਚੱਲ ਪਿਆ ਰਹਿਣ ਦੇ, ਆਪਾਂ ਨੂੰ ਕੀ ਕਹਿੰਦੇ ਆ। ਇੱਕ ਬੱਚਾ ਮਰ ਗਿਆ।
ਆ
ਆਹ ਕੀ, ਮੈਂ ਕੱਲ ਹੀ ਦੇਖ ਲਿਆ ਸੀ ਇੱਕ ਵਾਰੀ ਤਾਂ, ਪਤਾ ਨੀ ਦੱਬ ਕੇ ਮਾਰਤਾ ਯਾਰ।
ਚੋਗਾ ਚੁਗਾ ਨਹੀਂ
ਹੈਂ,
ਉਹ ਦੂਆ ਹੀ ਮੈਨੂੰ ਤਾਂ ਲੱਗਦਾ ਹੈ।
ਨਾ ਨਾ, ਉਹਨੂੰ ਤਾਂ ਫੀਡ ਫੁੱਲ ਦੇ ਰੱਖੀ ਆ
ਆ ਬੱਚੇ ਨੂੰ
ਇਹਨੂੰ ਯਾਰ, ਪਤਾ ਨਹੀਂ ਕੀ ਦਿੱਕਤ ਹੋ ਗਈ ਯਾਰ।
ਚੱਲ ਇੱਕ ਅੱਧਾ ਪਾਲਣ ਦੇਖਦਾ ਕਰ ਲੈ।
ਹੈਂ, ਕੱਲ ਹੀ ਮੈਨੂੰ ਲੱਗੀ ਤਾਂ ਜਾਂਦਾ ਸੀ, ਮੈਂ ਜ਼ਿਆਦਾ ਮੈਂ ਕਿਹਾ ਧਰਦੀ ਹੈ।
ਛੋਟੇ ਛੋਟੇ ਵਾਲੇ ਸੀ ਬੱਚੇ ਹਨਾ, ਛੋਟੇ ਛੋਟੇ ਵਾਲੇ ਸੀ।
ਹੈਂ, ਪਤਾ ਨਹੀਂ ਕੀ ਦਿੱਕਤ ਹੋ ਗਈ ਯਾਰ, ਦੱਬ ਕੇ ਫੀਡ ਨਹੀਂ ਦੇਈ ਕਬੂਤਰੀ, ਕਿਉਂਕਿ ਯਾਰ ਕਬੂਤਰੀ ਵੀ ਨਵੀਂ ਪੱਠੀ ਹੈ, ਤਾਂ ਕਰਕੇ ਪਤਾ ਨਹੀਂ ਹੋ ਗਿਆ ਹੋਊਗਾ। ਚਲੋ ਕੋਈ ਨਹੀਂ ਯਾਰ, ਜਿਵੇਂ ਲਿਖਿਆ।
ਹੁਣੀ ਉਹਦਾ ਕਿਰਾਇਆ ਕਰ ਲਈ।
ਤੇ ਬਾਬੇ ਉਹ ਬੱਚਾ ਤਾਂ ਕਰਕੇ ਮਰਿਆ, ਤੁਹਾਨੂੰ ਐਵੇਂ ਹੋਊਗਾ ਵੀ ਗੌਰ ਤਾਂ ਰੱਖਦੇ ਨਹੀਂ ਇਹ, ਐ ਜੀ ਕੋਈ ਗੱਲ ਨਹੀਂ, ਗੌਰ ਤਾਂ ਆਪਣੀ ਪੂਰੇ ਦਿਨ ਸੀ ਜਦੋਂ ਤੱਕ ਵਲੋਗ ਨਹੀਂ ਆਇਆ। ਤੇ ਬੱਚੇ ਲਗਭਗ ਕੱਲ ਹੀ ਨਿਕਲੇ ਆ। ਬਾਕੀ ਆ ਫਿਰ ਕਬੂਤਰੀ ਨੇ ਯਾਰ ਫੀਡ ਨਹੀਂ ਕਰੀ ਇਹਨੂੰ, ਕਿਉਂਕਿ ਕਬੂਤਰੀ ਉਹ ਨਵੀਂ ਹੈ, ਪੱਠੀ ਹੈ, ਪਹਿਲੀ ਵਾਰੀ ਆਂਡੇ ਧਰੇ ਸੀ ਤੇ ਪਹਿਲੀ ਵਾਰੀ ਬੱਚੇ ਕੱਢੇ ਆ, ਮੇਰੇ ਹਿਸਾਬ ਨਾਲ ਆ ਚੱਕਰ ਹੋ ਗਿਆ। ਬਾਕੀ ਕੀ ਰੱਬ ਜਾਣਦਾ ਹੈ, ਰੱਬ ਦਾ। ਕੱਲ ਦੇਖੇ ਸੀ, ਮੈਂ ਕਿਹਾ ਸੈੱਟ ਨੇ, ਕੱਲ ਹੀ ਨਿਕਲੇ ਸੀ। ਤੇ ਇੱਕ ਨੂੰ ਤਾਂ ਫੀਡ ਦੇ ਰੱਖੀ ਆ, ਹੁਣ ਮੈਂ ਦੇਖਿਆ ਫੁੱਲ ਫੀਡ ਸੀ ਬਾਬਿਓ। ਤੇ ਇੱਕ ਨੂੰ ਪਤਾ ਨਹੀਂ ਕੀ ਹੋ ਗਿਆ, ਉਰੇ ਧਰਤਾ। ਚਲੋ ਜੋ ਹੋਣਾ ਉਹ ਤਾਂ ਹੋਣਾ, ਬਾਕੀ ਹੈਗੇ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਬੱਚਾ ਹੈਗਾ ਬਸ, ਉਹ ਪਲ ਜੇ ਹੁਣ। ਤੇ ਬਾਕੀ ਆਪਾਂ ਨਿਗਾਹ ਤਾਂ ਫੁੱਲ ਰੱਖਦੇ ਹਾਂ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਫੁੱਲ ਆਪਾਂ ਗੌਰ ਰੱਖਦੇ ਹਾਂ। ਤੇ ਇੱਕ ਉਰੇ ਕਰੀਏ ਛਤਰੀ ਦਾ ਜੁਗਾੜ ਬਾਬਿਓ, ਹਨਾ ਚੋਬਰ ਯਾਰ, ਬੱਚੇ ਬੱਚੇ ਬਾਹਰ ਕੱਢਿਆ ਕਰਾਂਗੇ ਥੋੜੇ ਦਿਨਾਂ ਤੱਕ। ਉਹ ਬਾਲਟੀ ਜਿਹੜੀ ਫਾਲਤੂ ਪਈ ਆ ਉਰੇ ਧਰ ਲੈਂਦੇ ਆ ਖੁੱਡੇ ਮੂਹਰੇ, ਤੇ ਛੋਟੇ ਆ ਬਾਂਸ ਤੇ ਛਤਰੀ ਲਾ ਦਾਂਗੇ ਹਨਾ। ਉਹ ਸੈੱਟ ਬਣਾਈ ਅੱਜ।
ਉਹ ਉੱਥੇ ਬਿਠਾ ਦੇ, ਉਹ ਦੇਖੋ ਉਹ ਸੀਗਾ
ਕਿੱਥੇ? ਉਹ ਦੂਰ ਹੀ ਬਹੁਤ ਆ, ਉੱਚੀ ਵੀ ਹੈ ਉਰੇ। ਜੇ ਆਹ ਬਾਲਟੀ ਵੇਲੀ ਤਾਂ ਯਾਰ ਆਲੀ
ਆ ਫਿਰ ਵਿੱਚ ਗਈ ਸਿਸਟਮ।
ਆ, ਬਸ ਉਰੇ ਬਿਠਾ ਤੇ ਉਰੇ ਅੰਦਰ ਕਰਤੇ, ਉੱਥੇ ਬਿਠਾਵਾਂਗੇ, ਡਰ ਹੁੰਦਾ ਡਿੱਗਣ ਡੁੱਗਣ ਦਾ ਪਰਾਂ ਪਰਾਂ, ਤਾਂ ਕਰਕੇ। ਤੇ ਉਰੇ ਬਿਠਾਵਾਂਗੇ ਛੋਟੀ ਛਤਰੀ ਤੇ ਉੱਚੀ ਚੱਕ ਦਿਆ ਕਰਾਂਗੇ ਜਦੋਂ ਉਡਾਰੀ ਵਾਲੇ ਹੋ ਗਏ, ਇੱਧਰੋਂ ਫਿਰ ਉੱਚੀ, ਇੱਕ ਨੀਵੀਂ ਤਾਂ ਹੋਣੀ ਜ਼ਰੂਰੀ ਹੈ, ਤਾਂ ਕਰਕੇ। ਚਲੋ ਉਹ ਵੀ ਦੇਖਦੇ ਆ ਕੋਈ ਨਾ। ਬਾਕੀ ਦਾਣਾ ਪਾਣੀ ਧਰਦੇ ਆ ਮਿੱਤਰੋ, ਟਰੇ ਧਰਤੀ ਮੈਂ ਉੱਥੇ, ਦਾਣਾ ਪਾਣੀ ਕਰਦੇ ਆ ਰੈਡੀ, ਟਰੇ ਕਰਕੇ ਸਾਫ਼ ਜਮਾ ਨੀਟ ਐਂਡ ਕਲੀਨ। ਹਾਂਜੀ, ਇੱਕ ਟਰੇ ਚੱਕ ਲਈ ਆਪਾਂ, ਇੱਕ ਚੋਬਰ ਨੇ ਧਰਤੀ ਤੇ ਆਪਾਂ ਵੀ ਧਰ ਦਈਏ। ਦਾਣੇ ਤੁਹਾਨੂੰ ਪਤਾ ਹੀ ਹੈ ਕਿਹੜੀ ਖੁਰਾਕ ਪਾਉਂਦੇ ਆਪਾਂ, ਸਰੋਂ, ਮੱਕੀ, ਦਾਣੇ ਬੈਸ। ਆਏ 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 ਆਏ।
ਆਏ ਪੁੱਤ ਓਏ। ਲੋ ਜੀ, ਰੱਤਿਆਂ ਦਾ ਕਰਾਵਾਂਗੇ ਸ਼ੌਂਕ ਤੁਹਾਨੂੰ ਬਾਅਦ ਚ ਠਹਿਰ ਕੇ। ਛਤਰੀ ਛੁਤਰੀ ਕਾਇਮ ਕਰਨੀ ਉਰੇ ਆਪਾਂ, ਜਿਵੇਂ ਤੁਹਾਨੂੰ ਦੱਸਿਆ। ਤੇ ਦਾਣੇ ਧਰਤੇ ਤੇ ਪਾਣੀ ਭਰ ਦਿੰਦੇ ਆ। ਚੋਬਰਾ ਲੈ ਬੋਤਲ ਚੱਕ ਤੇ ਆਹ ਪਾਣੀ ਡੋਲ ਦੇ ਜਿਹੜਾ ਪੁਰਾਣਾ ਪਿਆ, ਤਾਜ਼ਾ ਭਰ ਲਈ। ਠੰਡਾ ਟੂਟੀ ਚੱਲਣ ਦੀ ਖੜ ਜਾ। ਇਹ ਪਾਣੀ ਨਾ ਪੌਦਿਆਂ 'ਚ ਪਾ ਦੇ ਜਿਹੜਾ ਬਾਲਟੀ 'ਚ। ਖੜ ਜਾ, ਮੈਂ ਹੀ ਪਾ ਦਿੰਦਾ, ਮੈਂ ਹੀ ਪਾ ਦਿੰਦਾ। ਖੜ ਜਾ, ਖੜ ਜਾ। ਇਹ ਕਿਉਂ ਆਪਾਂ ਐਵੇਂ ਡੋਲਣਾ, ਪੌਦਿਆਂ ਨੂੰ ਪਾ ਦਈਏ। ਲੋ ਜੀ, ਬੋਤਲ ਭਰ ਲਈ, ਪਾਣੀ ਭਰ ਦੂਆ ਚੋਬਰ।
ਯਾਰ ਮਜ਼ਾ ਹੈ।
ਤੇ ਆਪਾਂ ਇੱਕ ਜੋੜੀ ਜਿਹੜੀ ਅੰਦਰ ਹੈ, ਤੁਹਾਨੂੰ ਜਿਵੇਂ ਕਿਹਾ ਸੀ ਮੈਂ ਵਲੌਗ ਸਟਾਰਟ ਕਰਦੇ ਹੀ, ਪੰਖਾ ਚੱਲੀ ਰਹਿੰਦਾ, ਮੈਨੂੰ ਲੱਗਾ ਲਾਈਟ ਚੱਲੀ ਜਾਂਦੀ ਆ। ਤੇ ਆਹ ਜੋੜੀ ਆਪਾਂ ਚੱਕਦੇ ਹਾਂ ਉਰੋਂ, ਕਰਦੇ ਹਾਂ ਸ਼ਿਫਟ, ਕਿਉਂਕਿ ਉਰੇ ਯਾਰ ਸੈੱਟ ਨਹੀਂ ਆਈ ਜਾਂਦੀ ਇਹ ਜੋੜੀ ਹੈ, ਉੱਪਰਾਂ ਮੰਨਦੀ ਹੈ। ਕਈ ਵਾਰੀ ਕਬੂਤਰ ਨਹੀਂ ਯਾਰ ਹਿਸਾਬ ਚ ਆਉਂਦਾ ਹੈ ਕਿ ਨਹੀਂ, ਤਾਂ ਕਰਕੇ। ਤੇ ਇਹਨੂੰ ਆਪਾਂ ਫੜਦੇ ਹਾਂ ਹੁਣ ਤੇ ਇਹਨਾਂ ਨੂੰ ਛੱਡਦੇ ਹਾਂ। ਜਿਹੜੀ ਇਹ ਕਬੂਤਰੀ ਨੂੰ ਜਿਹੜਾ ਕਬੂਤਰ ਤੰਗ ਕਰਦਾ, ਉਹ ਛੱਡ ਦਿੰਨੇ ਆਪਾਂ ਨਾਲ ਵਾਲੇ ਖੁੱਡੇ 'ਚ। ਮੇਰੇ ਹਿਸਾਬ ਨਾਲ ਮੌਸਮ ਕਰਕੇ ਕੈਮਰਾ ਐਂ ਕਰਦਾ ਚੋਬਰਾ, ਮੌਸਮ ਦਾ ਮੱਠਾ ਮੱਠਾ ਹੋ ਰਿਹਾ ਤਾਂ ਕਰਕੇ।
ਲੱਗੇ ਦੋ
ਇਹ ਜਿਹੜਾ ਉਹ ਨੀਲਾ ਹੈ ਨਾ, ਫੜ ਕੇ ਲਿਆ ਉਹ।
ਫੜੀ, ਉਹ ਦੂਜੇ ਬੱਚੇ ਬਾਹਰ ਆਉਣ ਲੱਗ ਗਏ ਓਏ।
ਆ ਚਿੱਟੀਆਂ ਵਾਲਾ ਇਹ ਤਾਂ।
ਉਹ ਇੱਕ ਤਾਂ ਚੁਗਣ ਵੀ ਲੱਗ ਗਿਆ ਇੱਕ ਬੱਚਾ।
ਹਾਂ, ਚੁਗਦੇ ਆ, ਚੁਗਦੇ ਆ।
ਕਿਹੜਾ ਲਿਆਵਾਂ ਹੁਣ ਬੱਚਾ? ਨੀਲਾ ਚਿੱਟੇ ਪਰ ਆਣਾ ਕਿ ਦੂਜਾ
ਨਾ, ਚਿੱਟੀਆਂ ਅੱਖਾਂ ਵਾਲਾ।
ਲੱਗੇ ਏਡਾ ਇਹ ਲੱਗੇ।
ਤੇ ਉਹ ਬੱਚੇ ਆ ਰਹੇ ਬਾਕੀ। ਆ ਰਹੇ, ਇੱਕ ਬੱਚਾ ਉਹ ਆ ਰਿਹਾ ਤੇ ਦੋ ਤਾਂ ਉੱਧਰ ਖੜੇ, ਇੱਕੋ ਆ ਰਿਹਾ ਹਜੇ ਤਾਂ। ਚੁਗਣ ਲੱਗ ਗਏ ਤਾਂ ਹੀ ਯਾਰ ਜੇ ਆਪਾਂ ਇਹਨਾਂ ਨੂੰ ਚੱਕ ਲਈਏ, ਆਪਾਂ ਆਪਦੇ ਹੱਥ ਨਾਲ ਖਵਾਈਏ, ਫਿਰ ਆਦਤ ਲੇਟ ਪਊਗੀ ਇਹਨਾਂ ਨੂੰ ਖਾਣ ਦੀ, ਤੇ ਵਿੱਚ ਆਪੇ ਚੁੰਝਾਂ ਮਾਰਦੇ ਰਹਿਣਗੇ, ਹੌਲੀ ਹੌਲੀ ਆਪੇ ਸਿੱਖ ਜਾਣਗੇ। ਤੇ ਉੱਤੇ ਵਾਲੇ ਬੱਚਿਆਂ ਦਾ ਮੈਨੂੰ ਡਰ ਹੈ, ਜਿਹੜੇ ਉੱਤੇ ਕੱਢੇ ਹੋਏ ਆ ਉਹ ਥੱਲੇ ਨਾ ਡਿੱਗ ਪੈਣ।
ਲੈ ਉਹ ਨਹੀਂ ਟਿਕਦੇ।
ਇਹਦਾ ਬਸ ਛੱਡ ਦੇ ਯਾਰ, ਇਹ ਤਾਂ ਬਸ ਬਾਈ ਜਿੱਤ ਕਬੂਤਰ ਦੇ ਆ ਦਿੰਦਾ ਹੁੰਦੇ। ਲਓ ਜੀ, ਛੱਡਤਾ ਤੇ ਉਹ ਜੋੜੀ ਫੜ ਲਈ ਹੁਣ। ਲਿਆ ਚੋਬਰਾ ਖਾਨਾ, ਦੇਖਦੇ ਆ ਕਿੱਥੇ ਕੀ ਕਰਦੇ ਆ।
ਪਹਿਲਾਂ ਖਾਨਾ ਨਾ ਪਾ ਦਈਏ। ਟੋਕਰੀਆਂ ਹਲੇ ਕੇ ਤਾਂ
ਲਓ ਜੀ, ਛੱਡ ਦਈਏ। ਲਓ ਜੀ, ਛੱਡਤਾ, ਹੁਣ ਦੇਖੀ ਜਾਊਗੀ ਯਾਰ, ਜਿਹੜਾ ਵੀ ਤੰਗ ਕਰੂਗਾ ਕਰੂਗਾ, ਨਹੀਂ ਕਰੂਗਾ ਨਹੀਂ ਕਰੂਗਾ ਯਾਰ।
ਆਪਣੇ ਦੱਸੋ ਬਾਹਰ।
ਆਪਣੇ ਵੱਸੋਂ ਬਾਹਰ ਆ, ਬਹੁਤ ਮੱਥਾ ਮਾਰ ਲਿਆ। ਜੇ ਹੁਣ ਵੀ ਨਾ ਜੋੜੀ ਲੱਗੀ ਫਿਰ
ਕੰਮ ਖਤਮ।
ਕੰਮ ਖਤਮ ਹੈ। ਤੇ ਆਂਡਾ ਵੀ ਚੱਕ ਲਿਆ ਚੋਬਰਾ, ਹੋ ਜਾ ਹੁਣ ਤਾਂ ਬਸ ਖਤਮ ਹੋ ਗਈ। ਕਿ ਮੈਂ ਚੱਕ ਕੇ ਲਿਆਵਾਂ?
ਟੋਕਰੀ ਵੀ ਇੱਧਰ ਕਰਦੀ ਓਏ।
ਮੈਂ ਚੱਕ ਕੋਈ ਨਹੀਂ, ਇੱਧਰ ਵੀ ਵਿਹਲੀ ਜਗ੍ਹਾ ਯਾਰ, ਇੱਧਰ ਲਾ ਦਾਂਗੇ ਟੋਕਰੀ। ਤੇ ਆਂਡਾ ਚੱਕ ਲਈਏ, ਸਮੈਲ ਮਾਰਦਾ ਹੋਊਗਾ, 100% ਗਰੰਟੀ ਹੈ ਫੁੱਲ। ਤੇ ਐਂ
ਉਹ ਬਾਰ ਬਾਰ ਮੈਂ ਪਤਾ ਕਿਉਂ ਨਹੀਂ ਅੰਦਰ ਵੜ ਰਿਹਾ ਆ, ਬੱਚੇ ਕਰਕੇ ਨਹੀਂ ਵੜ ਰਿਹਾ ਮੈਂ ਯਾਰ। ਥੋੜਾ ਸਹੀ ਹੋ ਜਾਂਦੇ ਬੱਚੇ, ਡੇਗ ਹੀ ਹੈ ਤਾਂ ਪਰਾਂ।
ਸਮੈਲ ਬਹੁਤ ਗੰਦੀ ਮਾਰਦਾ ਹੋਊਗਾ, ਪੱਕੀ ਗੱਲ ਹੈ। ਆਪਾਂ ਕਿਉਂ ਸੁੰਘਣਾ ਆ, ਗੰਦ 'ਚ ਸਿੱਟਤਾ ਆਪਾਂ।
ਬਾਬਿਓ। ਤੇ ਪੁਰਾਣੀ ਛਤਰੀ ਪਈ ਸੀ ਆਪਣੇ ਕੋਲ ਇੱਕ, ਆਪਾਂ ਪਾਣੀ ਪੂਣੀ ਮਾਰ ਕੇ ਬਿੱਠਾਂ ਸਾਫ਼ ਕਰਤੀਆਂ ਤੇ ਲਾਤੀ ਇੱਕ ਵਾਰੀ। ਤੇ ਐਂ ਤਾਂ ਆਪਣੇ ਕੋਲ ਛਤਰੀਆਂ ਬਹੁਤ ਐ, ਕੱਪੜੇ ਵੀ ਨਵੇਂ ਲਾਏ ਸੀ ਆਪਾਂ ਐਤਕੀ, ਤੁਹਾਨੂੰ ਜਿਵੇਂ ਪਤਾ ਹੀ ਆ, ਇੱਕ ਛਤਰੀ ਨਵੀਂ ਹੈ ਬਾਬਿਓ, ਠੀਕ ਹੈ। ਤੇ ਆਹ ਪੁਰਾਣੀ ਪਈ ਸੀ, ਇਹ ਵੀ ਦੱਸਾਂਗੇ ਪੁਰਾਣੀ ਕਿਉਂ ਲਾਈ ਹੈ ਉਰੇ, ਇਹ ਵੀ ਕਾਰਨ ਦੱਸਾਂਗੇ। ਚੋਬਰ ਨੇ ਦਿਮਾਗ ਖਲਾਇਆ ਮਾੜਾ ਮੋਟਾ। ਤੇ ਆਹ ਦੋ ਛਤਰੀਆਂ ਆ ਪਈਆਂ ਨਵੀਆਂ, ਠੀਕ ਹੈ। ਤੇ ਇੱਕ ਛਤਰੀ ਆ ਟੰਗ ਲਈ। ਐਵੇਂ ਤਾਂ ਛਤਰੀਆਂ ਬਹੁਤ ਨੇ, ਪੁਰਾਣੀ ਛਤਰੀ ਬਾਬੇ ਤਾਂ ਲਾਈ ਆ, ਹਲੇ ਬੱਚੇ ਛੋਟੇ ਨੇ, ਜਿਹੜੇ ਛੋਟੇ ਬੱਚੇ ਬਿਠਾਇਆ ਕਰਾਂਗੇ ਆਪਾਂ ਉਰੇ ਬਿਠਾ ਦਿਆ ਕਰਾਂਗੇ, ਠੀਕ ਹੈ। ਉਰੇ ਬਿਠਾ ਤੇ ਜਿਵੇਂ ਉਡਾਰੀ ਵਾਲੇ ਹੋ ਗਏ ਆਪੇ ਉੱਡ ਕੇ ਹੈਂ।
ਨਾਲੇ ਵੱਡੀ ਆ ਹਲੇ, ਖੁੱਲੇ ਬਹਿ ਜਾ ਕਰਨੀ
ਹਾਂ ਨਾਲੇ ਵੱਡੀ ਆ ਛਤਰੀ ਸਭ ਤੋਂ, ਇਹ ਖੁੱਲੇ ਖੁੱਲੇ ਬਹਿ ਕਰਨਗੇ ਆਪੇ। ਰੰਗ ਇੰਨਾ ਫੇਟ ਵੀ ਸਹੀ ਹੈ, ਸੈੱਟ ਹੈ। ਬਸ ਯਾਰ ਛੋਟੇ ਹੁੰਦੇ ਬਿਠਾਣਾ ਆਪਾਂ ਤਾਂ, ਤੇ ਜਦੋਂ ਉਡਾਰੀ ਵਾਲੇ ਹੋ ਗਏ ਫਿਰ ਤਾਂ ਵੱਡੀਆਂ ਛਤਰੀਆਂ ਤੇ ਬਹਿਣ ਲੱਗ ਜਾਣਗੇ, ਇਹਨਾਂ ਤੇ ਬਹਿਣ ਲੱਗ ਜਾਣਗੇ, ਦਿੱਕਤ ਵਾਲੀ ਕੋਈ ਗੱਲ ਨਹੀਂ। ਤੇ ਤਾਂ ਕਰਕੇ ਆ ਬਾਂਸ ਵੀ ਮਸਾਂ ਭਾਲਿਆ ਆਪਾਂ ਉੱਤੋਂ, ਖੁੱਡੇ ਉੱਤੇ ਰੱਖ ਰੱਖਿਆ ਸੀ ਇਹ ਤਿੰਨ ਜੇ ਬਾਂਸ, ਇਹ ਹਜੇ ਸੈੱਟ ਕਰਕੇ ਆਪਾਂ ਖੜਾਏ ਨਹੀਂ, ਕਿਉਂ ਝੂਠ ਮਾਰੀਏ, ਹਜੇ ਸੈਟਿੰਗ ਕਰਦੇ ਹਾਂ, ਕੋਈ ਚੀਜ਼ ਫਸਾ ਦਾਂਗੇ, ਓਕੇ ਹੋ ਜੂਗਾ ਕੰਮ। ਤੇ ਬੱਚਿਆਂ ਨੂੰ ਫੀਡ ਫੂਡ ਕਰਨ ਦੋ ਤੇ ਫਿਰ ਤੁਹਾਨੂੰ ਚੱਕ ਕੇ ਦਿਖਾਵਾਂਗੇ ਵੀ ਕਿੱਡੇ ਕਿੱਡੇ ਹੋਏ ਕਿੱਡੇ ਨਹੀਂ। ਕਬੂਤਰਾਂ ਨੂੰ ਫੀਡ ਕਰਨ ਦੋ। ਉਹ ਜੀ ਮੇਰੇ ਵੀਰੋਂ, ਦੋ ਬੱਚੇ ਦਾ ਚੱਕ ਲਿਆ ਸੀ ਮੈਂ, ਦੋ ਚੋਬਰ ਚੱਕ ਕੇ ਲੈ ਗਈ ਜਾਂਦਾ।
ਇਹ ਕਿਉਂ ਨਹੀਂ ਉੱਡਣੇ ਦੇ ਕੇ? ਇਹ ਵੀ ਤਾਂ ਕਿਸੇ ਬਾਪ ਦੀ ਔਲਾਦ ਹੈ ਇਹ ਵੀ।
ਤੇ ਕਿਵੇਂ
ਇਹ ਵੀ ਤਾਂ ਕਿਸੇ ਬਾਪ ਦੀ ਔਲਾਦ ਹੈ। ਇਹ ਸਹੀ ਪਏ ਨੇ, ਇਹ ਸਾਫ ਪਏ ਨੇ।
ਕਿਹੜੀ ਕਿਵੇਂ ਸਾਫ ਕਿਉਂ ਬਿੱਠਾਂ ਸੁੱਕ ਰਹੀਆਂ ਹੋਣੀਆਂ ਟੋਕਰੀ 'ਚ, ਇਹ ਵੀ ਛੋਟੇ ਛੋਟੇ ਨੇ ਨਾ।
ਕਿਹੜੇ ਚਿੱਟੇ
ਆਹਾ ਆਹਾ ਆਹਾ, ਇਹਨਾਂ ਨੂੰ ਫੀਡ ਫੁੱਲ ਕਰ ਰੱਖੀ ਹੈ। ਕਰੋ ਸ਼ੌਂਕ ਮੇਰੇ ਵੀਰੋਂ, ਦੋ ਰੱਤਿਆਂ ਦਾ ਤੇ ਦੋ ਲਾਲ ਚੀਨਿਆਂ ਦਾ, ਠੀਕ ਹੈ ਕਿ ਨਹੀਂ? ਤੇ ਇਹ ਬੱਚਾ ਤਾਂ ਲਾਲ ਚੀਨਾ ਹੀ ਬਣੂ ਲਗਭਗ, ਹੈੱਡ ਕਬੂਤਰ ਦਾ ਬੱਚਾ ਇਹ ਆਪਣੇ ਦਾ। ਤੇ ਕਬੂਤਰੀ ਐਤਕੀ ਇਹਦੇ ਨਾਲ ਲਾਈ ਆ ਭੂਰੂ ਦੀ ਭੈਣ ਮਿੱਤਰੋ, ਦੇਖਦੇ ਆ ਨਾ ਭੂਰੂ ਦੀ ਭੈਣ ਥੋੜੀ ਲਾਈ ਹੈ, ਭੂਰੂ ਦੀ ਮਾਂ, ਸੌਰੀ ਭੂਰੂ ਦੀ ਮਾਂ ਲਾਈ ਹੈ। ਲਾਲ ਚੀਨੀ ਕਬੂਤਰੀ ਹੈ, ਹੈੱਡ ਵੀ ਆਪ ਲਾਲ ਚੀਨਾ ਕਬੂਤਰ ਹੈ। ਤੇ ਆਹ ਬੱਚੇ ਕੱਢੇ ਉਹਨਾਂ ਨੇ ਉਹਨਾਂ ਦਾ।
ਲਾਲ ਜਿਹੇ ਰੰਗ ਹੋਰ ਹੀ ਸਿਸਟਮ ਹੈ ਨਾ।
ਆਹ ਇਹਦਾ ਸਾਫ ਸੂਫ ਹੋ ਕੇ ਸੈਟਿੰਗ ਵੈਟਿੰਗ ਅੱਛੀ ਤਰ੍ਹਾਂ ਹੋ ਜੂਗੀ। ਤੇ ਕਰ ਲਓ ਪੁੰਜੇ ਫੰਜੇ ਤਾਂ ਆਏ ਨਹੀਂ, ਬਾਕੀ ਦੇਖ ਲਓ ਜਿਹਨੂੰ ਨੌਲੇਜ ਹੋਈ ਯਾਰ ਕਮੈਂਟਾਂ 'ਚ ਦੱਸ ਦਿਓ ਕਿਵੇਂ ਜੇ ਬੱਚੇ ਆ, ਸਾਨੂੰ ਤਾਂ ਆਪ ਨਹੀਂ ਪਤਾ, ਕਿਉਂ ਝੂਠ ਮਾਰੀਏ ਐਤਕੀ ਸਾਲ ਸਾਡਾ, ਠੀਕ ਹੈ ਕਿ ਨਹੀਂ? ਜਿੰਨੀ ਕੁ ਨੌਲੇਜ ਹੁੰਦੀ ਹੈ ਉਨੀ ਕੁ ਆਪਾਂ ਦੱਸ ਦਿੰਦੇ ਆ, ਸਾਨੂੰ ਤਾਂ ਕੁਝ ਨਹੀਂ ਪਤਾ, ਸਿੱਧੀ ਜਿਹੀ ਗੱਲ ਹੈ। ਤੇ ਆਹ ਕਰੋ ਸ਼ੌਂਕ ਆਪਣੇ ਕਿਹੜੇ ਕਬੂਤਰ ਦਾ ਚੋਬਰਾ ਦੱਸ ਦੇ ਯਾਰ, ਕਿਹੜਾ ਜੀ ਬੇਇੱਜ਼ਤੀ ਕਰ ਕਿਹਦਾ ਜੀ, ਕਿਹਦਾ ਜੀ?
ਪਟਿਆਲਾ, ਪਟਿਆਲਾ ਦਾ ਬੱਚਾ, ਪਟਿਆਲੇ ਵਾਲਾ ਦਾ ਬੱਚਾ, ਪਟਿਆਲੇ ਵਾਲਾ।
ਜ਼ੋਰ ਕੇ ਜੀ ਹੌਸਲੇ ਕਿਉਂ ਹਾਰਦੇ ਹੋ? ਇਸੇ ਗੱਲੋਂ ਚੋਬਰਾ ਥੋੜਾ ਜਿਹਾ ਦਿਲ 'ਚ ਦੁੱਖ ਹੁੰਦਾ, ਹੋਰ ਨਹੀਂ, ਆਵਾਜ਼ ਨਹੀਂ ਨਿਕਲਦੀ ਤੁਹਾਡੇ ਤੋਂ। ਫੇਰ ਕੀ ਹੋਇਆ ਜੇ ਕਬੂਤਰ ਨਹੀਂ ਉੱਡੇ ਆਪਣੇ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਦਾ।
ਠੀਕ ਨਹੀਂ ਕੋਈ ਪਤਾ ਨਹੀਂ।
ਚਲੋ ਮੈਂ ਦੱਸਦਾ, ਚੋਬਰ ਤਾਂ ਠੰਡਾ ਹੋ ਰਿਹਾ ਕਹਿੰਦਾ। ਚਲੋ ਮੈਂ ਦੱਸ ਦਿੰਦਾ, ਆਪਾਂ ਨੂੰ ਕੋਈ ਕੀ ਸ਼ੌਂਕ ਹੈ ਯਾਰ, ਹਾਰ ਜਿੱਤ ਤਾਂ ਹੁੰਦੀ ਹੈ। ਉਹ ਤਾਂ ਗੱਲ ਹੈ ਚੋਬਰਾ ਮੰਨੀ, ਹਾਰ ਜਿੱਤ ਹੁੰਦੀ ਹੈ, ਪਰ ਜੇ ਕਬੂਤਰ ਹੀ ਨਹੀਂ ਉੱਡਦੇ ਉਦੋਂ ਥੋੜਾ ਜਿਹਾ ਦੁੱਖ ਲੱਗਦਾ। ਚੋਬਰਾ ਤੇਰੀ ਵੀ ਗੱਲ ਸਹੀ ਹੈ, ਤੇਰੀ ਵੀ ਮੈਂ ਮੰਨਦਾ ਬਈ ਦੁੱਖ ਵਾਲੀ ਗੱਲ ਤਾਂ ਹੈ। ਚਲੋ ਕੋਈ ਨਹੀਂ, ਚੌੜ ਜੇ ਕਰੀ ਜਾਂਦੇ ਆਪਾਂ ਕਿਹੜਾ। ਲਓ ਮੇਰੇ ਵੀਰੋ, ਕਰੋ ਸ਼ੌਂਕ, ਪਟਿਆਲੇ ਵਾਲੇ ਦਾ ਬੱਚਾ ਹੈ। ਤੇ ਇਹਦੇ ਨਾਲ ਮਾਂ ਲਾਈ ਹੈ, ਨਵੀਂ ਕਬੂਤਰੀ ਲਾਈ ਆ, ਆਪਾਂ ਝੂਠ ਨਹੀਂ ਮਾਰਦੇ। ਉਹ ਵੀ ਪਟਿਆਲੇ ਤੋਂ ਹੀ ਲੈ ਕੇ ਆਏ ਆ, ਜਿਹੜੇ ਜਿੱਥੋਂ ਲੈ ਕੇ ਆਏ ਆ, ਆਪਾਂ ਉੱਥੋਂ ਹੀ ਦੱਸਾਂਗੇ। ਐ ਨਹੀਂ ਕਹਿੰਦੇ ਬਈ ਮੋਰ ਦੇ ਘਰੋਂ ਜਾ ਕੇ ਲੈ ਆਏ। ਕਿਉਂ ਪੰਪ ਮਾਰਨੇ ਪਤਾ ਹੈ, ਸਿੱਧੀ ਗੱਲ ਹੈ।
ਮੋਹਰ ਦੇ ਕੇ।
ਪਟਿਆਲੇ ਤੋਂ ਕਬੂਤਰੀ ਲੈ ਆਏ ਆ, ਲੈ ਕੇ ਆਏ ਆ 500 ਦੀ। ਰੇਟ ਵੀ ਦੱਸਤਾ ਤੁਹਾਨੂੰ, ਹੋਰ ਚੱਕੋ ਜਮਾ ਨੈਟ। ਚੋਬਰਾ ਕਿੰਨੇ? 500 ਦਾ ਇੱਕ ਪੀਸ ਹੈ ਬਸ। ਸਾਰਾ ਕੁਝ ਦੱਸਤਾ ਯਾਰ ਤੁਹਾਨੂੰ ਯਾਰ, ਕਿਤੇ ਐਂ ਕਹਿ ਦੋ, ਐਂ ਕਹਿ ਦਈਏ ਵੀ ਇੰਨੇ ਦੀ ਲੈ ਕੇ ਆਏ ਆ, 17,000 ਦੀ, ਫਲਾਣੇ 21,000 ਦੀ, ਕਿਉਂ ਝੂਠ ਮਾਰੀਏ? 500 ਦੀ ਕਬੂਤਰੀ ਆ, ਪਟਿਆਲੇ ਤੋਂ ਲੈ ਕੇ ਆਏ ਆ, ਜਿੱਥੇ ਨਾ ਗੋਲੀ ਮਾਰਕੀਟ ਜੀ ਲੱਗਦੀ ਹੁੰਦੀ ਆ, ਉਹਨਾਂ ਦੇ ਬੱਚੇ ਆ। ਤੇ ਆਹ ਕਰੋ ਚੈੱਕ, ਫੁੰਜਾ ਫਾਂਜਾ ਦਾ ਬੰਦ ਹੈ, ਹੁਣ ਤੋਂ ਹੀ ਬੰਦ ਹੈ। ਆਹ ਕਰੋ ਚੈੱਕ, ਫੁੰਜਾ ਦਾ ਹੁਣ ਤੋਂ ਹੀ ਬੰਦ ਹੈ ਤੁਹਾਡੇ ਸਾਹਮਣੇ।
ਬੰਦ।
ਤੇ ਪੱਲੇ ਬੁੱਲੇ ਹਜੇ ਯਾਰ ਛੋਟੇ ਨੇ, ਹਜੇ ਤੱਕ ਕੀ ਦਿਖਾਵਾਂਗੇ ਤੁਹਾਨੂੰ।
ਬਾਕੀ ਪਛਾਣ ਦੇਖ।
ਬਾਕੀ ਪਛਾਣ ਦੇਖ ਲਓ, ਆਹ ਦੇਖੋ, ਇਹ ਤਾਂ ਕਾਂਤਰਾ ਪਹਿਲਾਂ ਹੀ ਕਾਲੀਆਂ ਜੀਆਂ, ਕਾਲੀਆਂ ਜੀਆਂ, ਲਾਲ ਚੀਨਾ ਹੀ ਵੱਜੂਗਾ ਮੇਰੇ ਹਿਸਾਬ ਨਾਲ, ਇਹ ਕਾਲੀਆਂ ਤਾਂ ਨਹੀਂ ਹੈਗੀਆਂ।
ਕਬੂਤਰੀ ਹੈ। ਬਾਪ ਵਰਗਾ ਬਣੂਗਾ ਸਲੇਟੀ।
ਤੇ ਰੱਤੇ ਸਲੇਟੀਆਂ ਜੀਆਂ, ਬਾਪ ਦਾ ਫੁੰਜਾ ਸਲੇਟੀ ਆ ਵੈਸੇ, ਤਾਂ ਕਰਕੇ। ਤੇ ਬਾਕੀ ਰੱਤੇ ਸ਼ਾਂਤ ਬੈਠੇ ਆ। ਇਹ ਥੋੜਾ ਜਿਹਾ ਉਹ ਠੱਲ ਠੁੱਲ ਪਾਤੀ ਸੀ ਇਹਨਾਂ ਦੇ, ਠੱਲਾਂ ਠੁੱਲਾਂ ਓਕੇ ਕਰਤਾ ਸੀ। ਤੇ ਮੈਂ ਕਿਹਾ 10 ਕੁ ਮਿੰਟ ਬਿਠਾ ਦੀਆਂ, ਆਦਤ ਪੈ ਜੂਗੀ ਇਹਨਾਂ ਨੂੰ, ਫਿਰ ਰੂਟੀਨ 'ਚ ਬਿਠਾਇਆ ਕਰਾਂਗੇ, ਤਾਂ ਕਰਕੇ। ਤੇ ਬਾਕੀ ਓਕੇ ਆ। ਛਤਰੀ ਤਾਂ ਨੀਵੀਂ ਜੀ ਲਾਈ ਆ ਆਪਾਂ, ਜ਼ਿਆਦਾ ਉੱਚੀ ਜਿਹੜੀ ਉਹ ਸੀ ਉਹ ਵੀ ਲਾ ਦਿੰਦੇ ਆਪਾਂ ਉਰੇ, ਐਡੀ ਕੋਈ ਕਹਾਣੀ ਨਹੀਂ ਸੀ ਨਵੀਂ ਪੁਰਾਣੀ ਦੀ, ਇਹ ਵੀ ਤਾਂ ਪੁਰਾਣੀ ਹੋਣੀ ਇੱਕ ਨਾ ਇੱਕ ਦਿਨ। ਤੇ ਉੱਚੀ ਬਾਹਲੀ ਸੀ, ਹੱਥ ਬਾਹਲਾ ਔਖਾ ਵੀ ਦੇਖਣਾ ਦੂਖਣਾ, ਕਈ ਵਾਰੀ ਬੱਚਾ ਵੀ ਡਿੱਗ ਪੈਂਦਾ ਹੈ। ਤੇ ਉਰੇ ਸੈੱਟ ਹੈ, ਨੀਵੀਂ ਆ ਨਾਲੇ, ਕੋਈ ਨਹੀਂ, ਓਕੇ ਆ। ਬੈਠੇ ਆ ਬਸ, ਇਹ ਤਾਂ ਹੁਣ ਉਡਾ ਕੇ ਪਤਾ ਲੱਗੂਗਾ 500 ਵਾਲੇ ਕਬੂਤਰ ਉੱਡਦੇ ਆ ਕਿ ਨਹੀਂ, ਸਿੱਧੀ ਜਿਹੀ ਗੱਲ ਹੈ। ਤੇ ਬੱਚੇ ਅੰਦਰ ਕਰਤੇ ਸੀ ਆਪਾਂ, ਠੀਕ ਹੈ ਕਿ ਨਹੀਂ? ਤੇ ਮੈਂ ਕਿਹਾ ਇਹਨਾਂ ਦਾ ਵੀ ਸ਼ੌਂਕ ਕਰਾ ਦਈਏ ਬੱਚਿਆਂ ਦਾ। ਆਹ ਕਰੋ ਚੈੱਕ। ਆ ਯਾਰ ਕੈਮਰੇ 'ਚ ਹੀ ਫਾਲਟ ਹੈ ਕਿ ਕੀ ਦਿੱਕਤ ਹੋ ਰਹੀ ਹੈ ਯਾਰ ਬਾਬੂ, ਹਨਾ? ਆਹ ਕਰੋ ਚੈੱਕ, ਆਹ ਬੱਚੇ ਆ ਤੇ ਇਹ ਜਮਾਂ ਸਫੇਦ ਨੇ। ਇਹਨਾਂ ਨੂੰ ਵੀ ਬਾਹਰ ਕੱਢ ਕੇ ਦਿਖਾਵਾਂਗੇ ਕਦੇ, ਹਾਲੇ ਤਾਂ ਛੋਟੇ ਬਹੁਤ ਨੇ, ਬਾਲ ਬੂਲ ਆ ਜਾਣ ਦੋ, ਫੇਰ ਦੇਖਦੇ ਆ। ਤੇ ਚੋਬਰਾ ਮੈਨੂੰ ਤਾਂ ਲੱਗਦਾ ਵੀ ਕੈਮਰੇ 'ਚ ਫਾਲਟ ਪੈ ਗਿਆ ਆਪਣੇ ਬਈ, ਵੱਡਾ ਬਹੁਤ ਹੈ ਕੈਮਰਾ, ਇਹ ਤੋਂ ਵੱਡਾ ਕੀ ਫੋਨ ਲੇਵਾਂਗੇ ਹੁਣ ਆਪਾਂ?
ਫਲੈਸ਼ ਕਾ ਚਲਾ ਰਹੀ ਹੈ, ਫਲੈਸ਼ ਕਰ।
ਉਹ ਫਲੈਸ਼ ਅੰਦਰ ਹਨੇਰਾ ਸੀ, ਤੇ ਇਹ ਤੋਂ ਵੱਡਾ ਕੀ ਕਿਹੜਾ ਫੋਨ ਲੇਵਾਂਗੇ ਹੁਣ ਆਪਾਂ?
ਸਹੀ ਹੈ।
ਇਹ ਤੋਂ ਉਤਲਾ ਹੈ ਤਾਂ ਨਹੀਂ ਕੋਈ। ਚਲੋ ਦੇਖਦੇ ਆਂ, ਮਾਰਦੇ ਆਂ ਐਪਲ ਵਾਲੀ ਕੰਪਨੀ 'ਚ ਫੋਨ ਵੀ ਲਾਂਚ ਕਰੋ ਨਵਾਂ ਛੇਤੀ।
ਇਹ ਤਾਂ ਉੱਚਾ ਹੈ।
ਹਾਂਜੀ ਮੇਰੇ ਵੀਰੋ, ਟਰੇਆਂ ਟਰੂਆਂ ਚੱਕਤੀ ਏ ਤੇ ਕੈਮਰਾ ਅੱਜ ਯਾਰ ਪਤਾ ਨਹੀਂ ਕੀ ਦਿੱਕਤ ਹੋ ਰਹੀ ਹੈ। ਤੇ ਆ ਦੇਖਿਓ, ਚਲੋ ਕੋਈ ਨਾ ਯਾਰ, ਆਪੇ ਹੋ ਜੂਗਾ ਸੈੱਟ ਹੋਣਾ ਹੋਇਆ ਜੀ। ਬਹੁਤ ਟਾਈਮ ਹੋ ਗਿਆ ਟਰੇਆਂ ਧਰੀਆਂ ਨੂੰ ਯਾਰ। ਬਾਕੀ ਤਾਂ ਜਾਨਵਰ ਦਾਣੇ ਤਾਂ ਖਾਈ ਜਾਂਦੇ ਆ। ਤੇ ਬੱਚੇ ਕਿੱਥੇ ਆ ਕੇ ਬਹਿ ਗਏ? ਟੋਕਰੀਆਂ ਤੇ ਬਹਿ, ਉਹ ਥੱਲੇ ਦੋ ਡੋਲ ਦਿੰਨੇ ਆਪਾਂ ਦਾਣੇ ਤੇ ਇਹਨਾਂ ਨੂੰ ਟੋਕਰੀਆਂ 'ਚ ਕਰ ਦਿੰਦੇ। ਖੁੱਡੇ ਬਹੁਤ ਸਾਫ਼ ਕਰਨ ਵਾਲੇ ਆ ਬਾਬੇ, ਬਹੁਤ ਹੀ ਜ਼ਿਆਦਾ ਗੰਦ ਮੱਚ ਰਿਹਾ, ਕਿਉਂ ਝੂਠ ਮਾਰੀਏ। ਤੇ ਇਹ ਵੀ ਸਾਫ਼ ਕਰਨ ਵਾਲੇ ਆ, ਇਹਨਾਂ ਨੂੰ ਵੀ ਕਰਾਂਗੇ ਸਾਫ਼, ਬਹੁਤ ਜ਼ਿਆਦਾ ਗੰਦ ਹੈ ਜਮਾਂ ਹੀ। ਬਹੁਤ ਹੈ ਬਾਬੇ ਨੇ ਦਾਣੇ ਦਾ, ਠੀਕ ਹੈ ਕਿ ਨਹੀਂ? ਤੇ ਚੱਲੀਏ ਬਾਹਰ ਹੁਣ, ਪਰਲੇ ਖੁੱਡੇ 'ਚ ਵੀ ਚੱਕ ਦੀਏ ਯਾਰ, ਜਾਣਾ ਪਊਗਾ ਆਪਾਂ ਨੂੰ ਕਿਉਂਕਿ ਆਪਣੇ ਦੱਸ ਦਿੰਦੇ ਆ ਤੁਹਾਨੂੰ, ਜਿਹੜਾ ਆਪਣਾ ਚਾਚਾ ਹੈ ਜੋਗੀ, ਤੇ ਉਹਨਾਂ ਦੇ ਉਹਦੇ ਜਵਾਕ ਹੋਣ ਵਾਲਾ, ਉਹਦੇ ਨਹੀਂ ਮਤਲਬ ਚਾਚੀ ਦੇ ਆਪਣੇ ਉੱਧਰ, ਤੇ ਤਾਂ ਕਰਕੇ ਜਾਣਾ ਪਊਗਾ ਹਸਪਤਾਲ 'ਚ। ਤੇ ਦੇਖੋ ਕੁੜੀ ਹੁੰਦੀ ਹੈ ਮੁੰਡਾ ਹੁੰਦਾ, ਚਲੋ ਜੋ ਵੀ ਹੋਵੇ ਯਾਰ, ਸੁੱਖ ਸ਼ਾਂਤੀ ਨਾਲ ਹੋ ਜਾਵੇ ਵਧੀਆ। ਤੇ ਤਾਂ ਕਰਕੇ ਆਪਾਂ ਨੂੰ ਅੱਜ ਛੇਤੀ ਵਲੌਗ ਦੀ ਐਂਡਿੰਗ ਕਰਦੇ ਹਾਂ ਤੇ ਉੱਧਰ ਜਾਣਾ ਪਊਗਾ। ਤੇ ਟਰੇਆਂ ਟਰੂਆਂ ਖੁੱਡੇ ਖੁੱਡੇ ਲਾ ਦਿੰਦੇ ਤਾਲੇ, ਚੱਕ ਦਿੰਦੇ ਟਰੇਆਂ। ਤਾਂ ਕਰਕੇ ਅੱਜ ਆ ਬੱਚਾ ਵੀ ਯਾਰ ਛੋਟਾ ਆ, ਇੱਕ ਤਾਂ ਮਰ ਗਿਆ ਯਾਰ ਤੇ ਇੱਕ ਨਾ ਮਰੇ। ਦੇਖੀਏ ਫੀਡ ਕਰੀਏ ਕਿ ਨਹੀਂ ਕਰੀ। ਬਾਕੀ ਲਗਭਗ ਤਾਂ ਫੀਡ ਕਰ ਰੱਖੀ ਹੈ ਬਾਬੇ। ਆ ਦੇਖੋ ਪੋਟਾ ਸੈੱਟ ਹੈ ਜਮਾ। ਲਓ ਜੀ, ਉਰੇ ਧਰ ਦਿੰਨੇ ਆ ਤੇ ਦਾਣੇ ਆਪਾਂ ਡੋਲ ਦਿੰਨੇ ਆ। ਵੈਸੇ ਤਾਂ ਡੁੱਲ ਰਹੇ ਆ ਦਾਣੇ, ਥੋੜੇ ਜਿਹੇ ਹੋਰ ਡੋਲਤੇ ਆਪਾਂ, ਬਹੁਤ ਐਨੇ ਤਾਂ। ਤੇ ਚੱਲਦੇ ਆ ਬਾਹਰ। ਤੇ ਜੋੜੀ ਛੱਡਤੀ ਸੀ ਆਪਾਂ, ਓਕੇ ਕਰਤੀ ਸੀ, ਠੀਕ ਹੈ ਕਿ ਨਹੀਂ? ਆਉਣ ਦੀ ਜੋੜੀ ਆਣੀ, ਕਬੂਤਰ ਆ ਜਾਂਦਾ, ਕਬੂਤਰੀ ਆ ਬੈਠੀ, ਆਪੇ ਇਹ ਵੀ ਸੈਟਿੰਗ ਕਰ ਲੈਣਗੇ। ਤੇ ਆ ਛੱਤਰੀ ਬਾਕੀ ਉਰੇ ਲੱਗੀ ਰਹਿਣ ਦਿੰਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਇੱਕੋ ਲੱਗ ਰਹੀ। ਤੇ 10 ਕੁ ਦਿਨਾਂ ਤੱਕ ਬੱਚੇ ਉਡਾਰੀ ਵਾਲੇ ਹੋ ਜਾਣਗੇ, ਹੋਪ ਸੋ 10 ਕੁ ਦਿਨਾਂ ਤੱਕ ਹੋ ਜਾਣਗੇ। ਤੇ ਪਾਣੀ ਵੀ ਚੈੱਕ ਕਰਦੇ ਆ ਯਾਰ, ਪਾਣੀ ਵੀ ਨਹੀਂ ਤਾਂ ਪਾ ਦਾਂਗੇ, ਪਿਆ ਹੋਇਆ ਤਾਂ ਕੋਈ ਲੋੜ ਨਹੀਂ, ਨਹੀਂ ਤਾਂ ਪਾ ਦਾਂਗੇ ਯਾਰ ਹਨਾ। ਪਾਣੀ ਤਾਂ ਜ਼ਰੂਰੀ ਹੈ ਇਹਨਾਂ ਵਾਸਤੇ, ਇਹ ਤਾਂ ਫੁੱਲ ਆ ਜਮਾਂ ਹੀ। ਤੇ ਇੱਧਰ ਦੇਖਦੇ ਹਾਂ, ਇੱਧਰ ਵੀ ਬਾਬੇ ਲਗਭਗ ਜਮਾ ਫੁੱਲ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਲਾ ਦਿੰਨੇ ਆ ਤਾਲੇ, ਹੁਣ ਜਮਾ ਓਕੇ ਆ, ਸਭ ਕੁਝ ਚੈੱਕ ਕਰਤਾ। ਦਾਣੇ ਡੋਲ ਤੇ ਆਪਾਂ ਪਾਣੀ ਚੈੱਕ ਕਰ ਲਿਆ, ਗੋਲੀ ਖੁੱਲਾ ਛੱਡਤਾ ਸੀ ਬਾਕੀ ਆਪਾਂ। ਤੇ ਅੱਜ ਵੈਸੇ ਬੱਚਿਆਂ ਦਾ ਸ਼ੌਂਕ ਕਰਾਇਆ ਵੈਸੇ ਆਪਾਂ, 10 ਕੁ ਦਿਨਾਂ ਤੱਕ ਹੋ ਜਾਣਗੇ ਉਡਾਰੀ ਵਾਲੇ ਯਾਰ, ਫਿਰ ਆਇਆ ਕਰੂਗਾ ਸਵਾਦ, ਉਡਾਇਆ ਕਰਾਂਗੇ ਡੇਲੀ ਇਹਨਾਂ ਨੂੰ, ਮਹੀਨਾ ਤਾਂ ਉਡਾਵਾਂਗੇ ਲਗਾਤਾਰ। ਤੇ ਪਿਛਲੀ ਵਾਰੀ ਯਾਰ 10-15 ਦਿਨ ਉਡਾ ਕੇ ਆਪਾਂ ਬੰਦ ਕਰਤੇ ਸੀ, ਅੱਧੀ ਤਾਂ ਉੱਥੋਂ ਗਲਤੀ ਹੋ ਗਈ ਆਪਣੀ ਤੇ ਕੱਢਣ ਵੇਲੇ ਗਲਤੀ ਹੋ ਗਈ ਤੇ ਕੁਝ ਗਲਤੀਆਂ ਦਾ ਪਤਾ ਲੱਗਿਆ ਆਪਾਂ ਨੂੰ, ਪ੍ਰਿੰਟ ਆ ਗਿਆ ਸੀ। ਫਿਰ ਆ ਦੇਖ ਫਿਰ ਤੂੰ ਕੀ ਕਰਨਾ ਹੈ, ਆ ਦੇਖਿਓ, ਦੇਖਿਓ, ਲਓ ਲਓ ਲਓ, ਪਰਾਂ ਹੋਇਆ, ਪਰਾਂ ਹੋਇਆ। ਹਾਂ, ਮੇਰੇ ਉੱਤੇ ਉੱਤੇ ਆਂਦਾ ਸੀ ਯਾਰ, ਕਿਤੇ ਹੋਰ ਸਿਆਪਾ ਪਾਊਗਾ ਉਹ। ਐਂ ਤਾਂ ਕੀ ਸੀ, ਚਲੋ, ਹੈਂ। ਇਹਦਾ ਕੁਨਾਲ ਦਾ ਹੋਊਗਾ, ਊਂ ਪਿਆ ਹੈ, ਰੱਖ ਦੇ ਪਰਾਂ। ਤੇ ਬਸ 10 ਕੁ ਦਿਨਾਂ ਤੱਕ ਸੈਟਿੰਗ ਵੈਟਿੰਗ ਹੋ ਜੂਗੀ, ਸੈਟਿੰਗ ਵੈਟਿੰਗ 15 ਦਿਨ ਲਾ ਲਓ ਯਾਰ ਮੈਕਸਿਮਮ, ਹੋਰ ਤਾਂ ਕੀ ਹੈ, 10 ਜਾਂ 15 ਲਾਸਟ। ਤਾਂ ਕਰਕੇ ਚਲੋ ਕੋਈ ਨਾ, ਤੇ ਤਾਲੇ ਤੂਲੇ ਲਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਿਲਦੇ ਆ ਚਲੋ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ। ਜਿਹੜੇ ਵੀ ਵੀਰ ਦੇਖਦੇ ਆ ਉਹਨਾਂ ਨੂੰ ਦਿਲੋਂ ਲਵ you. Comment ਕਰਦੇ ਆ, ਐਵੇਂ ਕਮੈਂਟ ਕਰਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਆਪਣੀ ਵੀਡੀਓ। ਤੇ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ ਬਾਬਿਓ।